ਦੋ ਤਿੰਨ ਅੰਗ ਇੱਥੇ ਜੀ ਆਪਣੇ ਘਰ ਦੇ ਵਿੱਚ, ਜਿਹੜੀ ਆਪਣੇ ਘਰ ਨੂੰ ਗਲੀ ਜਾਂਦੀ ਆ, ਉੱਥੇ ਪਏ ਸੀ। ਤੇ 7 ਤੋਂ 8 ਅੰਗ ਸੀਗੇ ਜਿਹੜੇ ਆਪਣੇ ਘਰ ਸੱਟ ਟੱਪ ਕੇ ਰੂੜੀਆਂ ਨੇ ਉੱਥੇ ਅੰਗ ਖਿਲਾਰੇ ਪਏ ਜੀ। ਉਹ ਜਿਹੜਾ ਪ੍ਰਗਟ ਸਾਬਕਾ ਸਰਪੰਚ ਸੀ ਪ੍ਰਗਟ ਸਿੰਘ, ਉੱਤੇ ਜਿਹੜਾ DVR ਲੈ ਕੇ ਗਿਆ ਗਾ ਤੇ ਇਹਦੇ ਘਰੇ ਪਏ ਰਹੇ ਨੇ ਸਾਰੀ ਰਾਤ DVR। ਦੂਸਰੇ ਦਿਨ ਵੀ 10-11 ਵਜੇ ਤੱਕ ਉਹ ਸ਼ੱਕ ਦੇ ਦਾਇਰੇ 'ਚ ਆ।
ਵੀ ਉਹ ਸ਼ੱਕ ਦੇ ਦਾਇਰੇ 'ਚ ਨੇਗੇ। ਠੀਕ ਹੈ। ਵੀ ਕਾਲਾ ਢਿੱਲੋਂ ਜਾਂ ਚਰਨਜੀਤ ਸਿੰਘ ਚੰਨੀ ਇਹ ਥੋੜ੍ਹਾ ਕਹੂਗਾ ਵੀ ਤੁਸੀਂ ਬੇਅਦਬੀ ਕਰ ਦਿਓ।
ਉਹ ਆਪਣੇ ਕੈਮਰੇ ਫਰੋਲੋ, ਹੋ ਸਕਦਾ ਤੁਹਾਡੇ ਵੀ ਕੈਮਰੇ ਦੇ ਵਿੱਚ ਆ ਜੇ ਜਾਂ ਦੀ ਕਾਰਜਕਾਰੀ ਵਿੱਚ ਵੀ 19 ਤਰੀਕ ਨੂੰ ਜਦ ਹੋਊਗਾ ਤੇ ਉੱਥੇ ਗੱਲ ਅੱਗ ਦੀ ਭਾਂਬੜ ਵਾਂਗੂ ਫੈਲੂਗੀ।
ਜੀ ਜੀ। ਵੀ ਮੌਜੂਦਾ ਸਰਕਾਰ ਤੇ ਨਾਲ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਉਹਨੂੰ ਬਦਨਾਮ ਕਰਨਾ ਸੀ ਸਿੱਧਾ ਸਿੱਧਾ।
ਕਮੇਟੀ ਬਦਨਾਮ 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 ਕਰਨਾ ਸਿੱਧਾ ਸਿੱਧਾ।
ਜੀ
ਪਰ ਇਹ ਲੋਕ ਸੋਚਦੇ ਨੇ ਵੀ ਯਾਰ ਵੀ ਇਹ ਤਾਂ ਇੱਕ ਕਿਤਾਬ ਆ, ਕਿਤਾਬ ਨਹੀਂ ਕਾਮਲੇ, ਉਹ ਗੁਰੂ ਮਹਾਰਾਜ ਦੀ ਜਾਗਦੀ ਜੋਤ ਆ।
ਬਿਲਕੁਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ 19 ਜਨਵਰੀ ਨੂੰ ਪਿੰਡ ਦੇ ਵਿੱਚ ਸ਼੍ਰੀ ਗੁਟਕਾ ਸਾਹਿਬ ਜੀ ਦੇ ਅੰਗ ਖਿਲਾਰੇ ਗਏ, ਬੇਅਦਬੀ ਕੀਤੀ ਗਈ। ਸੋ ਉਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਸੰਘਰਸ਼ ਵਿੱਢਿਆ ਪਿੰਡ ਦੇ ਲੋਕਾਂ ਨੇ, ਬਹੁਤ ਲੋਕਾਂ ਨੇ ਪੁੱਛਿਆ ਸੀ ਵੀ ਇਹ ਕਿੱਥੇ ਆ ਪਿੰਡ। ਸੋ ਅੱਜ ਅਸੀਂ ਇਸ ਮਸਲੇ ਤੇ ਗੱਲ ਕਰਦੇ ਹਾਂ ਪੰਚਾਇਤ ਮੈਂਬਰ ਮਨਪ੍ਰੀਤ ਢੀਂਡਸਾ ਜੀ ਨਾਲ। ਇਹ ਦੱਸਣਗੇ ਵੀ ਪੂਰੀ ਘਟਨਾ ਆਖਿਰ ਹੋਈ ਕੀ, ਕਿਹੜੇ-ਕਿਹੜੇ ਬੰਦੇ ਇਹਦੇ ਵਿੱਚ ਨਾਮਜ਼ਦ ਨੇ, ਕਿਹੜੇ-ਕਿਹੜੇ ਬੰਦੇ ਹਜੇ ਪੁਲਿਸ ਦੀ ਹਿਰਾਸਤ 'ਚ ਨੇ, ਜਿਹੜੇ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਹੋਏ ਪਰ ਉਹਨਾਂ ਤੋਂ ਪੁੱਛਗਿੱਛ ਜਿਹੜੀ ਆ ਉਹ ਹੋ ਰਹੀ ਆ, ਪੁਲਿਸ ਦੀ ਤਫਤੀਸ਼ ਕਿਵੇਂ ਚੱਲ ਰਹੀ ਹੈ, ਸਾਰਾ ਕੁਝ ਪਿੰਡ ਦੇ ਪੰਚਾਇਤ ਮੈਂਬਰ ਸਾਨੂੰ ਦੱਸਣਗੇ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਪਿੰਡ ਠੀਕਰੀ ਵਾਲਾ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਆ, ਇਹ ਕਿੰਨੀ ਤਰੀਕ ਨੂੰ ਹੋਈ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ ਢੀਂਡਸਾ, ਪੰਚਾਇਤ ਮੈਂਬਰ ਪਿੰਡ ਠੀਕਰੀ ਵਾਲਾ ਜੀ। ਇਹ ਜਿਹੜੀ ਬੇਅਦਬੀ ਸ਼ੁਰੂ ਹੋਈ ਆ ਜੀ, ਇਹ 19 ਤਰੀਕ ਤੋਂ ਕਰੀਬ 11-12 ਵਜੇ ਦਿਨੇ ਸ਼ੁਰੂ ਹੋਣ ਲੱਗ ਗਈ ਸੀ ਜੀ ਤੇ ਰਾਤ ਦੇ ਇਹ 10:30 ਵਜੇ ਤੱਕ ਗੁਟਕਾ ਸਾਹਿਬ ਦੇ ਅੰਗ ਖਿਲਾਰੇ ਗਏ ਨੇ।
ਓਕੇ ਜੀ ਜੀ
ਇਹ 19 ਜਨਵਰੀ ਨੂੰ 2026 ਜਿਹੜਾ ਚੱਲ ਰਿਹਾ, 19 ਜਨਵਰੀ ਨੂੰ ਕਰੀਬ ਦੁਪਹਿਰੇ 11-12 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 10:30 11 ਵਜੇ ਤੱਕ ਬੇਅਦਬੀ ਹੋਈ ਹੈ ਜੀ।
ਜੀ। ਇਹ ਜਿਹੜੀ ਘਟਨਾ ਪੂਰੀ ਵਾਪਰੀ।
ਘਟਨਾ ਪੂਰੀ ਇਹਨਾਂ 24, ਇਹ ਮੰਨ ਕੇ ਚਲੋ ਚੱਲੀ ਗਏ 12 ਘੰਟੇ।
ਹੁਣ ਤੱਕ ਤੁਹਾਨੂੰ ਇਸ ਘਟਨਾ ਦੇ ਪਿੱਛੇ ਦਾ ਕੋਈ ਕਾਰਨ ਸਮਝ ਆਇਆ ਵੀ ਜਿਹੜੇ ਦੋਸ਼ੀ ਆ ਕੀ ਮਨਸੂਬਿਆਂ ਨੂੰ ਲੈ ਕੇ ਉਹਨਾਂ ਵੱਲੋਂ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ?
ਦੇਖੋ ਜੀ, ਹਜੇ ਤੱਕ ਜਿਹੜਾ ਮੁੱਖ ਦੋਸ਼ੀ ਹਜੇ ਤਾਂ ਚਲੋ ਪਤਾ ਨਹੀਂ, ਗੁਰੂ ਮਹਾਰਾਜ ਨੂੰ ਪਤਾ ਜਾਂ ਹਜੇ ਆਪਣਾ ਪ੍ਰਸ਼ਾਸਨ ਕੱਢ ਕੇ ਮੁੱਖ ਦੋਸ਼ੀ ਕੌਣ ਆ।
ਓਕੇ
ਜਿਹੜਾ ਹੁਣ ਤੱਕ ਮੁੱਖ ਦੋਸ਼ੀ ਸਾਹਮਣੇ ਆਇਆ ਕੁਲਦੀਪ ਸਿੰਘ, ਉਹ ਦੱਸ ਰਿਹਾ ਕਿ ਇਹ ਸਰੋਪੋ ਨਹੀਂ ਮੈਨੂੰ ਦਿੱਤਾ ਕਿ ਮੈਂ ਇਸ ਦਾ ਸੁਸਾਇਟੀ ਦਾ ਮੈਂਬਰ ਬਣਿਆ ਗਾ, ਮੈਨੂੰ ਸਰੋਪੋ ਨਹੀਂ ਦਿੱਤਾ ਗਿਆ ਤੇ ਮੈਂ ਉਸ ਗੁੱਸੇ ਦੇ ਵਿੱਚ ਆ ਕੇ ਕਮੇਟੀ ਨੂੰ ਬਦਨਾਮ ਕਰਨਾ ਚਾਹੁੰਦਾ ਸੀਗਾ ਤੇ ਵੀ ਬਾਬਾ ਜੀ ਸਮਾਗਮ ਚੱਲ ਰਿਹਾ ਬਾਬਾ ਜੀ ਦਾ ਤੇ ਵੀ ਮੈਂ ਜਦ ਕੁਛ ਅੰਗ ਗੁਰਦੁਆਰਾ ਸਾਹਿਬ ਖਿਲਾਰੇ ਗਏ ਜਾਂ ਗਲੀਆਂ 'ਚ ਨਾਲ ਖਿਲਾਰੇ ਗਏ ਕਿ ਉੱਥੇ ਪਤਾ ਲੱਗੇ ਵੀ ਅੰਗ ਤਾਂ ਗੁਰੂ ਘਰਾਂ ਚੋਂ ਹੀ ਮਿਲ ਰਹੇ ਨੇ, ਵੀ ਕਮੇਟੀ ਸੁੱਤੀ ਪਈ ਆ ਜਾਂ ਪੰਚਾਇਤ ਪਿੰਡ ਦੀ ਸੁੱਤੀ ਪਈ ਹੈਗੀ ਤੇ ਇਸ ਘਟਨਾ ਨੂੰ ਤਾਂ ਅੰਜਾਮ ਦਿੱਤਾ ਗਿਆ।
ਜੀ। ਹੂੰ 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 ਹੂੰ। ਅੱਛਾ, ਮਤਲਬ ਕਿੱਥੇ ਕਿੱਥੇ ਅੰਗ ਖਿਲਾਰੇ ਗਏ ਆ?
ਅੰਗ ਤਾਂ ਜੀ ਦੇਖੋ, ਇੱਕ ਤਾਂ ਚੰਡੋਲ ਸੀ ਇੱਧਰ ਆਪਣੇ ਹੈਪੀ ਹੈਗਾ ਮੈਂਬਰ ਆਪਣਾ ਪੰਚਾਇਤ ਮੈਂਬਰ, ਉਹਦੀ ਮਾਤਾ ਜੀ ਨੇ, ਉਹਨਾਂ ਦੇ ਘਰ ਵਿੱਚ ਚੰਡੋਲ ਆ ਜੀ, ਉੱਥੇ ਇੱਕ ਅੰਗ ਤਾਂ ਉੱਥੇ ਮਿਲਿਆ ਅਤੇ ਇੱਕ ਇੱਧਰ ਆਪਣਾ ਸਿੰਦਾ ਮਿਸਤਰੀ ਉੱਥੇ ਅੰਗ ਕਈ ਅੰਗ ਮਿਲੇ ਨੇ ਅਤੇ ਦੋ ਤਿੰਨ ਅੰਗ ਇੱਥੇ ਜੀ ਆਪਣੇ ਘਰ ਲਵੇ ਜਿਹੜੀ ਆਪਣੇ ਘਰ ਨੂੰ ਗਲੀ ਜਾਂਦੀ ਆ ਉੱਥੇ ਪਏ ਸੀ ਅਤੇ 7 ਤੋਂ 8 ਅੰਗ ਸੀਗੇ ਜਿਹੜੇ ਆਪਣੇ ਘਰ ਸੱਟ ਟੱਪ ਕੇ ਰੂੜੀਆਂ ਨੇ ਉੱਥੇ ਅੰਗ ਖਿਲਾਰੇ ਪਏ ਜੀ।
ਜੀ ਜੀ। ਹੂੰ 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 ਹੂੰ।
ਅਤੇ ਕੁਛ ਕੁ ਦੱਸਣ ਮੁਤਾਬਕ ਪਰਸੋਂ 24 ਤਰੀਕ ਨੂੰ ਦੱਸਣ ਮੁਤਾਬਕ ਕੁਲਦੀਪ ਸਿੰਘ ਦੇ ਘਰੋਂ ਵੀ, ਦੇਖੋ ਉਹਦੇ ਬਾਰੇ ਮੈਨੂੰ ਹਜੇ ਘੋਖ ਪੜਤਾਲ ਦੀ ਦਿਮਾਗ 'ਚ ਨਹੀਂ ਆ ਰਹੀ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਦੱਸਦੇ ਕਿ ਦੱਸਿਆ ਗਿਆ ਕਿ ਉਸ ਦਿਨ ਪ੍ਰਸ਼ਾਸਨ ਵੀ ਅੰਗ ਕੁਛ ਲੈ ਕੇ ਗਏ ਨੇ ਇਹਦੇ ਕੁਲਦੀਪ ਦੇ ਘਰੋਂ।
ਅੱਛਾ, ਕੁਲਦੀਪ ਸਿੰਘ ਜਿਹੜਾ ਦੋਸ਼ੀ ਹੈ, ਮੇਨ ਦੋਸ਼ੀ ਪਾਇਆ ਗਿਆ।
ਹਾਂ, ਦੋਸ਼ੀ, ਮੇਨ ਦੋਸ਼ੀ ਆ, ਇਹਦੇ ਘਰੇ ਪੁਲਿਸ ਪ੍ਰਸ਼ਾਸਨ ਨੂੰ ਕੁਲਦੀਪ ਨੂੰ ਲੈ ਕੇ ਆਏ ਨੇ ਅਤੇ ਇਹਦੇ ਘਰੋਂ ਵੀ ਅੰਗ ਲੈ ਕੇ ਗਏ ਨੇ ਜੀ, ਅੰਗ ਪਏ ਸੀ ਇਹਦੇ ਘਰੇ।
ਹੂੰ ਹੂੰ। ਜਿਹੜਾ ਇੱਕ ਉਹ ਨੌਜਵਾਨ ਆ, ਬੋਲ ਨਹੀਂ ਸਕਦਾ, ਇਹਦਾ ਭਤੀਜਾ, ਤੇ ਹਾਂ, ਤੇ ਇੱਕ ਉਹਦੇ ਨਾਲ ਜਿਹੜਾ ਮੁੰਡਾ ਹੋਰ ਉਸ ਇੱਕ ਸੀਸੀਟੀਵੀ ਫੁਟੇਜ ਦੇ
ਗੁਰਵੀਰ ਸਿੰਘ ਉਹਦਾ ਨਾਮ ਹੈ ਜੀ, ਸੁਲਤਾਨਪੁਰ ਪਿੰਡ ਆ ਜੀ ਉਹਦਾ, ਧੂਰੀ ਲਵੇ ਪਿੰਡ ਆ ਜੀ ਉਹ ਮੁੰਡੇ ਦਾ।
ਨਹੀਂ, ਉਹਦੀ ਵੀ ਕੋਈ ਸ਼ਮੂਲੀਅਤ ਆ ਤੁਹਾਨੂੰ ਹੁਣ ਤੱਕ ਕੋਈ ਪਤਾ ਲੱਗਿਆ ਉਹਦੀ ਵੀ, ਜਾਂ ਉਹ ਨਾਲ ਆਉਣ ਕਾਰਨ ਹੀ ਬਦਨਾਮ ਹੋ ਗਿਆ, ਜਾਂ ਕਿਤੇ ਨਾ ਕਿਤੇ ਮਤਲਬ ਪ੍ਰਸ਼ਾਸਨ ਵੱਲੋਂ ਉਹਦੀ ਕੋਈ ਸ਼ਮੂਲੀਅਤ ਪਾਈ ਗਈ ਹੈ?
ਨਹੀਂ ਨਹੀਂ, ਪਾਈ ਗਈ ਹੈ, ਪ੍ਰਸ਼ਾਸਨ ਵੱਲੋਂ ਪਾਈ ਗਈ ਹੈ ਜੀ, ਕਿਉਂਕਿ ਕੁਲਦੀਪ ਸਿੰਘ ਨੇ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਸੀਗਾ ਵੀ ਆ ਉਸ ਨੂੰ ਉਸ ਤੋਂ ਪਹਿਲਾਂ ਨਸ਼ਾ ਵੀ ਦਿੱਤਾ ਗਿਆ, ਨਸ਼ਾ ਦੇ ਕੇ ਅਤੇ ਫਿਰ ਇਹ ਜਿਹੜਾ ਘੋਰ ਪਾਪ ਕੀਤਾ ਜਿਹੜਾ ਬਹੁਤ ਜ਼ਿਆਦਾ
ਹੂੰ। ਅੱਛਾ। ਹੂੰ। ਵਾਹਿਗੁਰੂ। ਤੇ ਅੱਛਾ, ਹੁਣ ਪ੍ਰਸ਼ਾਸਨ ਕਿਵੇਂ ਆਪਦੀ ਜਿਹੜੀ ਹੈਗੀ ਸੇਵਾ ਨਿਭਾ ਰਿਹਾ, ਭੂਮਿਕਾ ਨਿਭਾ ਰਿਹਾ, ਵੀ ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਕੰਮ ਨੂੰ, ਵੀ ਜਿਹੜਾ ਇਸ ਜਦੋਂ ਪੂਰੀ ਦੀ ਪੂਰੀ ਇਹ ਘਟਨਾ ਕਰਮ, ਜਦੋਂ ਪੂਰਾ ਘਟਨਾਕ੍ਰਮ ਹੁੰਦਾ, ਉਸ ਤੋਂ ਬਾਅਦ ਪਿੰਡ ਦੇ ਵਿੱਚ ਚਰਚਾਵਾਂ ਹੁੰਦੀਆਂ ਨੇ ਵੀ ਪਿੰਡ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਖਿਲਾਰੇ ਗਏ, ਬੇਅਦਬੀ ਹੋ ਗਈ, ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈਗਾ, ਵੀ ਕਿਵੇਂ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਤਾਂ ਨਹੀਂ ਵਰਤੀ ਜਾ ਰਹੀ?
ਨਹੀਂ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਵਰਤੀ ਜਾ ਰਹੀ। ਪ੍ਰਸ਼ਾਸਨ ਦੀ ਪਿੰਡ ਦੀ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਕਿਉਂਕਿ ਉਹਦੇ ਵਿੱਚ ਸਾਰੀ ਨਗਰ ਦੇ ਵਿੱਚ ਪੰਚਾਇਤ ਆਈ, ਕਮੇਟੀਆਂ, ਜੋ ਕੋਈ ਜਥੇਬੰਦੀਆਂ ਸਭ ਆ ਗਏ, ਕਿਉਂਕਿ ਸਭ ਨੇ ਸਹਿਯੋਗ ਦਿੱਤਾ, ਕਿਉਂਕਿ ਪ੍ਰਸ਼ਾਸਨ ਨੂੰ ਤਾਂ ਪਤਾ ਨਹੀਂ ਲੱਗਣਾ ਸੀ।
ਜੀ ਜੀ।
ਉਹਨਾਂ ਸਾਹਮਣੇ ਸਾਡੇ ਪੰਚਾਇਤ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਰ ਸੱਜਣਾਂ ਨੇ ਕੈਮਰੇ ਸਾਹਮਣੇ ਲਿਆਂਦੇ ਵੀ ਆਹ ਦੇਖੋ, ਆਹ ਕੈਮਰੇ ਦੇ ਵਿੱਚ ਦੋਸ਼ੀ ਆ ਰਹੇ ਨੇ, ਅਤੇ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ ਜੀ।
ਹੂੰ। ਜੀ
ਫਿਲਹਾਲ ਅੱਜ ਦੀ ਘੜੀ ਤੱਕ ਆਪਾਂ ਜੋ ਕਹਿ ਰਹੇ ਹਾਂ ਵੀ ਪ੍ਰਸ਼ਾਸਨ ਅੱਜ ਦੀ ਘੜੀ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਵਧੀਆ ਕੰਮ ਕਰ ਰਿਹਾ ਜੀ।
ਜੀ। ਤੇ ਇੱਕ ਹੋਰ ਮੈਨੂੰ ਗੱਲ ਦੱਸਿਓ ਵੀ ਤਿੰਨ ਜਣੇ ਇਸ ਦੇ ਵਿੱਚ ਨਾਮਜ਼ਦ ਹੋ ਚੁੱਕੇ ਆ, ਜਿਹੜਾ ਮੁਕੱਦਮਾ ਦਰਜ ਹੋਇਆ ਤਿੰਨ, ਤੇ ਟੋਟਲ ਕਿੰਨੇ ਬੰਦੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਆ ਵੀ ਜਿਨ੍ਹਾਂ ਤੋਂ ਪੁੱਛਗਿੱਛ ਹੋ ਰਹੀ ਆ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹਜੇ ਤਾਂ ਤਿੰਨ ਨੇ, ਇੱਕ ਤਾਂ ਇਹਦਾ ਗੁਰਬੀਰ ਸਿੰਘ, ਇੱਕ ਉਹਦਾ ਚਾਚਾ ਕੁਲਦੀਪ ਹੈਗਾ, ਇੱਕ ਉਹਨਾਂ ਦਾ ਰਿਸ਼ਤੇਦਾਰ ਆ ਜਿਹੜਾ ਇਹ ਹੈਗਾ ਧੂਰੀ ਨੇੜੋਂ ਪਿੰਡ ਆ ਜੀ।
ਜੀ। ਤਿੰਨ ਤਾਂ ਇਹੀ ਹੋ ਗਏ।
ਹਾਂਜੀ, ਅਤੇ ਚੌਥਾ ਹੁਣ ਪ੍ਰਗਟ ਸਿੰਘ ਨੂੰ, ਜਿਹੜਾ ਪ੍ਰਗਟ ਸਾਬਕਾ ਸਰਪੰਚ ਸੀ ਉਹਦੀ ਮਾਤਾ, ਅਤੇ ਉਹ ਤੋਂ ਹੀ ਪੁੱਛ ਪੜਤਾਲ ਚੱਲ ਰਹੀ ਹੈਗੀ, ਕਿਉਂਕਿ ਉਹਨਾਂ ਦੇ ਆਪਸ ਵਿੱਚ ਫੋਨ ਕਨੈਕਟ ਕਰਕੇ ਲਾ ਲਓ ਜਾਂ ਪ੍ਰਗਟ ਸਿੰਘ ਇੱਕ ਦਿਨ ਪਹਿਲਾਂ DVR ਲੈ ਗਿਆ ਸੀ 20 ਤਰੀਕ ਨੂੰ ਇੱਥੋਂ, ਕਿਉਂਕਿ DVR ਦੇ ਵਿੱਚ ਸਾਰੀ ਘਟਨਾ ਜਿਹੜੀ ਹੁੰਦੀ ਆ, ਕੋਈ ਵਾਰਦਾਤ ਵੀ ਕੈਦ ਹੋ ਗਈ, ਉਹ ਇਹ ਪ੍ਰਗਟ ਸਿੰਘ ਉੱਤੇ ਜਿਹੜਾ DVR ਲੈ ਕੇ ਗਿਆ ਗਾ, ਤੇ ਇਹਦੇ ਘਰੇ ਪਏ ਰਹੇ ਨੇ ਸਾਰੀ ਰਾਤ DVR।
ਜੀ ਜੀ ਜੀ। ਉਹ ਕੈਦ ਹੋ।
ਦੂਸਰੇ ਦਿਨ ਵੀ 10-11 ਵਜੇ ਤੱਕ ਉਹ ਸ਼ੱਕ ਦੇ ਦਾਇਰੇ 'ਚ ਆ।
ਵੀ ਉਹ ਸ਼ੱਕ ਦੇ ਦਾਇਰੇ 'ਚ ਨੇਗੇ। ਠੀਕ ਹੈ, ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰੋ ਵੀ ਜਿਹੜੀ ਇਹ ਪੂਰੀ ਦੀ ਪੂਰੀ ਘਟਨਾ ਕੀਤੀ ਆ, ਇਹ ਮਾੜੇ ਅਨਸਰਾਂ ਵੱਲੋਂ ਕੀਤੀ ਗਈ ਹੈਗੀ, ਵੀ ਇਹਦੇ ਪਿੱਛੇ ਦਾ ਸਿਰਫ ਕਾਰਨ ਇਹੀ ਆ ਵੀ ਸਾਡੇ ਸਰੋਪੇ ਨਹੀਂ ਪਾਏ ਗਏ, ਵੀ ਸਾਡੀ ਜਾਂ ਮਤਲਬ ਇੱਜ਼ਤ ਨਹੀਂ ਕੀਤੀ ਗਈ, ਸਿਰਫ ਇਹੀ ਰੰਜਿਸ਼ ਨੂੰ ਲੈ ਕੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਉਹਨਾਂ ਨੇ ਸੋਚਿਆ ਵੀ ਇਹੀ ਰੰਜਿਸ਼ ਇਹੀ ਸੀ ਵੀ ਸਾਡੇ ਸਰੋਪਾ ਨਹੀਂ ਦਿੱਤਾ ਗਿਆ, ਸਾਨੂੰ ਮਾਨ ਸਨਮਾਨ ਨਹੀਂ ਦਿੱਤਾ ਗਿਆ ਜਾਂ ਕੋਈ।
ਤੇ ਮਾਣ ਸਨਮਾਨ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਵੀ ਕਾਹਦੇ ਮਾਣ ਸਨਮਾਨ ਪਿੱਛੇ ਲੋਕ ਰੁੱਸੇ ਹੈਗੇ।
ਇਹ ਸੋਸਾਇਟੀ ਦੇ ਇਲੈਕਸ਼ਨਾਂ ਸੀਗੀਆਂ ਜੀ।
ਜੀ
ਸੋਸਾਇਟੀਆਂ ਦੇ ਵਿੱਚ ਚਲੋ ਇਹ ਇੱਕ ਦੇ ਦੋ ਜਿਵੇਂ ਹੁੰਦੇ ਨੇ, ਦੋ ਧੜੇ ਹੁੰਦੇ ਨੇ, ਇੱਕ ਦੇ 6 ਬੰਦੇ ਜਿੱਤ ਗਏ, ਇਹ ਕੁਲਦੀਪ ਦੇ 5 ਬੰਦੇ ਸੀ ਇਹਨਾਂ ਧਿਰ ਦੇ ਜੀ।
ਜੀ ਜੀ।
ਚਲੋ ਜਿਹੜੇ 6 ਬੰਦੇ ਸੀ ਉਹਨਾਂ ਨੇ ਆਪਦਾ ਪ੍ਰਧਾਨ ਚੁਣ ਕੇ ਅਤੇ ਨਗਰ ਦਾ ਧੰਨਵਾਦ ਕਰਕੇ ਬਾਬਾ ਸੇਵਾ ਸਿੰਘ ਦੇ ਆਪਣੇ ਜਿਵੇਂ ਵੀ ਹੋਏ ਨਤਮਸਤਕ ਹੋ ਕੇ ਅਤੇ ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਚਲੇ ਗਏ ਜੀ।
ਹੂੰ ਜੀ
ਗੁਰਦੁਆਰਾ ਸਾਹਿਬ ਜਾ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ, ਸਾਡੀ ਪੰਚਾਇਤ ਵੀ ਨਾਲ ਸੀ।
ਜੀ।
ਅਤੇ ਉੱਥੇ ਉਹਨਾਂ ਨੇ ਕਮੇਟੀ ਨੇ ਸਰੋਪੋ ਪਾਏ ਨੇ ਅਤੇ ਉਹਨਾਂ ਨੂੰ ਸਰੋਪੋ ਪਾਏ ਨੇ ਜਿਹੜੇ ਇਹ ਰੱਬ ਜਾਣਦਾ, ਗੁਰੂ ਮਹਾਰਾਜ ਦਾ ਆਪਾਂ ਜਾਣਦੇ ਨਹੀਂ ਆ, ਗੁਰੂ ਮਹਾਰਾਜ ਅੱਗੇ ਅਸੀਂ ਵੀ ਨਾਲ ਸੀ ਉਸ ਵਕਤ ਜਾਂ ਕਮੇਟੀ ਸਰੋਪੋ ਪਾਏ ਨੇ ਉਹਨਾਂ ਨੂੰ, ਪਰ ਇਹ ਬੰਦੇ ਉੱਥੇ ਹੈ ਨਹੀਂ ਸੀ।
ਅੱਛਾ। ਹੂੰ ਹੂੰ
ਹੋ ਸਕਦਾ ਗੁਰੂ ਘਰ ਬਾਹਰ ਖੜ੍ਹੇ ਹੋਣ, ਜਦ ਸਰੋਪੋ ਪਾਏ ਨੇ ਇਹ ਦਰਬਾਰ ਸਾਹਿਬ ਦੇ ਅੰਦਰ ਹੈ ਨਹੀਂ ਸੀ, ਚਾਹੇ ਕੈਮਰੇ ਫਰੋਲ ਹੋਣ, ਚਾਹੇ ਕੁਛ ਵੀ ਮਰਜ਼ੀ ਚੈੱਕ ਕਰ ਲਓ, ਪਰ ਉਸ ਵਕਤ ਉੱਥੇ ਹੈ ਨਹੀਂ ਸੀਗੇ।
ਜੀ
ਹੋ ਸਕਦਾ ਅਗਲੇ ਦਿਨ ਗਏ ਹੋਣ, ਹੋ ਸਕਦਾ ਉਦੋਂ ਖੜ੍ਹੇ ਹੋਣ, ਬਾਹਰ ਖੜ੍ਹੇ ਹੋਣ, ਉਹ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਹੋ ਕੇ ਆਪਾਂ ਜਾਣ ਦੇਣੀ ਆ, ਪਰ ਉਸ ਟਾਈਮ ਹੈ ਨਹੀਂ ਸੀ।
ਜੀ।
ਇਹ ਨਹੀਂ ਸੀ ਵੀ ਉਸ ਟਾਈਮ ਵੀ ਉਹ 100 ਬੰਦਿਆਂ ਨੂੰ ਸਰੋਪੇ ਦਿੱਤੇ ਗਏ ਵੀ ਇਹ ਬੰਦੇ ਉੱਥੇ ਲਵੇ ਖੜ੍ਹੇ ਸੰਗਤ ਨਾਲ, ਹਾਂ ਵੀ ਬਿਤਕਰ ਉੱਥੇ ਉਹ ਉਸ ਵਕਤ ਚਾਹੇ ਉਹ ਦਰਬਾਰ ਸਾਹਿਬ ਦੇ ਕੈਮਰੇ ਕੱਢ ਲਓ ਵੀ ਉਹਦੇ ਵਿੱਚ ਦੇਖ ਲਓ, ਉਹ ਬੰਦੇ ਉਸ ਟਾਈਮ ਮੌਜੂਦ ਨਹੀਂ ਸੀ।
ਵੀ ਇਹਦੇ ਨਾਲ ਕੋਈ ਵਿਤਕਰਾ ਕੀਤਾ ਗਿਆ ਹੋਵੇ। ਜੀ। ਹੂੰ
ਹਾਂ, ਹੋ ਸਕਦਾ ਬਾਹਰੇ ਹੋਣ, ਹੋ ਸਕਦਾ ਅਗਲੇ ਦਿਨ ਗਏ ਹੋਣ, ਹੋ ਸਕਦਾ ਉੱਥੇ ਕਮੇਟੀ ਨਾ ਹੋਵੇ ਉਸ ਟਾਈਮ।
ਜੀ। ਹੂੰ
ਅਤੇ ਇਹਨਾਂ ਨੇ ਬੁਲਾ ਕੇ ਵੀ ਭਾਈ ਇਹ ਸਾਡੀ ਕਮੇਟੀ ਬਣੀ ਆ ਵੀ ਸਾਡੇ ਨਾਮ 'ਤੇ ਅਰਦਾਸ ਕਰ ਦਿਓ।
ਹੂੰ
ਜਦ ਅਰਦਾਸ ਕੀਤੀ ਸਰੋਪੋ ਦਿੱਤੇ ਗਏ ਨੇ। ਪਰ ਇੱਕ ਗੱਲ ਤੁਹਾਡੀ ਵਿੱਚ ਵਿਚਾਲਿਆ, ਸਰੋਪੋ ਤਾਂ ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ।
ਹੂੰ ਜੀ ਬਿਲਕੁਲ ਬਿਲਕੁਲ, ਇਹ ਮੁੱਦੇ ਤੇ ਅਸੀਂ ਗੱਲਬਾਤ ਕਰਨੀ ਹੋਈ ਸੀ, ਤੁਸੀਂ ਆਪ ਹੀ ਪਹਿਲਾਂ ਗੱਲ ਕਰ ਲਈ।
ਬਾਬਾ ਜੀ ਦੀ ਬਰਸੀ 'ਤੇ ਬੋਲੇ ਗਏ ਸੀ ਵੀ ਪੰਚਾਇਤ ਪਹੁੰਚੋ, ਸਟੇਜ 'ਤੇ ਬੈਠੇ ਸੀ, ਪੰਚਾਇਤ ਬੈਠੋ ਸਰੋਪੋ ਵੀ ਆਪਦਾ ਲਓ। ਮੈਂ ਮੇਰੇ ਨਾਲ ਮੁੰਡਾ ਸੀ ਹਰਪ੍ਰੀਤ ਹੈਪੀ ਪੰਚ ਆ, ਉਹਦੀ ਮਾਤਾ ਕਹਿੰਦਾ ਵੀ ਆਪਾਂ ਨੂੰ ਸਰੋਪੋ, ਮੈਂ ਕਿਹਾ ਵੀ ਆਪਾਂ ਸਰੋਪੋ ਨਹੀਂ ਲੈਣਾ, ਵੀ ਆਪਾਂ 100,000 ਆਪਣੇ 'ਚ ਘਾਟਾ ਨੇ, ਕਿਉਂਕਿ ਸਰੋਪਾ ਤਾਂ ਜਿਹਨੇ ਕੋਈ ਆਪਣੇ ਹਾਂ ਜੇ ਕੋਈ ਮਹਾਨ
ਜੀ ਜੀ। ਬਿਲਕੁਲ ਬਿਲਕੁਲ, ਬਹੁਤ ਮਹਾਨ ਸ਼ਖਸੀਅਤਾਂ ਦੇ ਲਈ ਇਹ ਜਿਹੜਾ ਗਾ ਸਰੋਪਾ ਇਹ ਭੇਟ ਹੁੰਦਾ ਗਾ ਵੀ ਅੱਜ ਕੱਲ ਹਰੇਕ ਬੰਦੇ ਦੇ ਆਪਾਂ ਚੱਕ ਕੇ ਗਲ 'ਚ ਪਾ ਦਿੰਦੇ ਆਗੇ, ਠੀਕ ਆ, ਬੰਦੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਵਿਕਾਰ ਹੁੰਦੇ।
ਹਾਂ ਗੱਲ 'ਚ ਉਹ ਬਾਕੀ ਉਹ ਬੰਦੇ ਨੂੰ ਸਰੋਪੋ ਦਾ ਹਾਂ ਵਿਕਾਰ ਤਾਂ ਹੁੰਦੀ ਹੁੰਦੇ, ਬਾਕੀ ਉਹ ਬੰਦੇ ਨੂੰ ਉਹਨਾਂ ਦੀ ਮਹੱਤਤਾ ਨਹੀਂ ਪਤਾ ਸਰੋਪੋ ਦੀ ਕੀ ਹੁੰਦਾ। ਲੈ ਉਦੋਂ ਪਾ ਲੈਣਗੇ, ਬਾਹਰ ਆ ਕੇ ਕਿਤੇ ਹੱਥ 'ਚ ਫੜਿਆ ਜਾਂ ਐਂ ਮਫਲਰ ਬਣਾ ਲੈਂਦੇ ਆ, ਉਹ ਆਪਾਂ ਦੇਈ ਜਾਂਦੇ ਦੇਈ ਜਾਂਦੇ, ਅਗਲਾ ਸਾਂਭਦਾ ਨਹੀਂ, ਉਹ ਕਿਤੇ ਕਿਤੇ ਪਿਆ ਹੁੰਦਾ।
ਹੂੰ ਜੀ ਜੀ ਜੀ।
ਸਰੋਪੋ ਦਾ ਇਹ ਬਹੁਤ
ਸੋ ਇਹ ਵੀ ਬੇਨਤੀ ਕਰਦੇ ਆ, ਸਰੋਪਾ ਉਹਦੀ ਮਹੱਤਤਾ ਬਹੁਤ ਵੱਡੀ ਆ, ਜਣੇ ਖਣੇ ਬੰਦੇ ਦੇ ਤੁਸੀਂ ਗਲ 'ਚ ਪਾ ਦਿੰਦੇ ਹੋਗੇ ਤੇ ਵੀ ਇਹ ਕੰਮ ਵੀ ਬੰਦ ਹੋਣਾ ਚਾਹੀਦਾ।
ਕੋਈ ਕਿਸੇ ਨੂੰ ਤੁਸੀਂ ਮਾਨ ਸਨਮਾਨ ਦੇਣਾ, ਕੋਈ ਟਰੋਫੀ ਦੇ ਦਿਓ, ਕੋਈ ਕੰਬਲ ਦੇ ਦਿਓ, ਲੋਈ ਦੇ ਦਿਓ, ਕੁਛ ਵੀ ਦੇ ਦਿਓ, ਕੋਈ ਲੋਈਆਂ ਵਗੈਰਾ ਚੱਲਦੇ ਨੇ, ਪਰ ਸਰੋਪੋ ਬੇਨਤੀ ਕਰਦੇ ਹਾਂ ਇਸ 'ਤੇ ਵੀ ਥੋੜ੍ਹੀ ਬਹੁਤੀ SGPC ਨੂੰ ਹਾਂ ਵੀ ਇਹਦੇ ਹਾਂ ਗੱਲ ਪਹੁੰਚਣੀ ਚਾਹੀਦੀ।
ਹੂੰ ਹੂੰ ਹਾਂ, ਰੋਕ ਲੱਗਣੀ ਚਾਹੀਦੀ ਹੈ, ਬਿਲਕੁਲ ਜਥੇਬੰਦੀਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈਗੀ। ਸੋ ਜਿਹੜੀ ਇਹ ਘਟਨਾ ਯਾਨੀ ਕਿ 19 ਜਨਵਰੀ ਨੂੰ ਹੁੰਦੀ ਹੈ। ਅੱਛਾ, ਇਹ ਗੱਲ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਇਹ ਗੱਲ ਦੀ ਕੋਈ ਜਾਣਕਾਰੀ ਦੇ ਵਿੱਚ ਵਾਧਾ ਕੀਤਾ ਵੀ 19 ਜਨਵਰੀ ਹੋਈ ਇਹਨਾਂ ਵੱਲੋਂ ਕਿਉਂ ਚੁਣੀ ਗਈ?
19 ਜਨਵਰੀ ਨੂੰ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ ਜੀ ਆਪਣੇ 20 ਜਨਵਰੀ ਨੂੰ ਆਉਂਦੇ ਹੁੰਦੇ ਨੇ, ਜਾਂ ਕੋਈ ਜਥੇਬੰਦੀਆਂ ਨੇ ਜਾਂ ਕੋਈ ਜਿਹੜੀ ਮੌਜੂਦਾ ਸਰਕਾਰ ਨੇ ਹਾਰੀ ਹੋਈ ਸਰਕਾਰ ਜਾਂ ਕੋਈ ਵੀ ਜਿਹੜੀ ਮੌਜੂਦਾ ਸਰਕਾਰ ਉਹ 19 ਤਰੀਕ ਨੂੰ ਹੀ ਆਉਂਦੀ ਹੈ।
ਜਿਹੜੀ ਅੱਛਾ, 19 ਤਰੀਕ ਨੂੰ ਹੀ ਆਉਂਦੀ ਹੈ।
19 ਤਰੀਕ ਨੂੰ ਆਉਂਦੀ ਹੈ, ਕਿਉਂਕਿ ਉਹਨਾਂ ਦੀ ਕਾਰਜਕਾਰੀ ਵਿੱਚ ਵੀ 19 ਤਰੀਕ ਨੂੰ ਜਦ ਹੋਊਗਾ ਤੇ ਉੱਥੇ ਗੱਲ ਅੱਗ ਦੀ ਭਾਂਬੜ ਵਾਂਗੂ ਫੈਲੂਗੀ।
ਹੂੰ। ਵੀ ਮੌਜੂਦਾ ਸਰਕਾਰ ਤੇ ਨਾਲ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਉਹਨੂੰ ਬਦਨਾਮ ਕਰਨਾ ਸੀ ਸਿੱਧਾ ਸਿੱਧਾ।
ਕਮੇਟੀ ਬਦਨਾਮ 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 ਕਰਨਾ ਸਿੱਧਾ ਸਿੱਧਾ।
ਜੀ
ਪਰ ਇਹ ਲੋਕ ਸੋਚਦੇ ਨੇ ਵੀ ਯਾਰ ਵੀ ਇਹ ਤਾਂ ਇੱਕ ਕਿਤਾਬ ਆ, ਕਿਤਾਬ ਨਹੀਂ ਕਮਲੇ, ਉਹ ਗੁਰੂ ਮਹਾਰਾਜ ਦੀ ਜਾਗਦੀ ਜੋਤ ਆ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਸਾਹ ਵੀ ਲੈਂਦੇ, ਸਭ ਕੁਛ ਹੈਗੇ। ਦੇਖੋ, ਜੇ ਕੋਈ ਬੰਦੇ ਦਾ ਕਤਲ ਹੁੰਦਾ ਜਾਂ ਕੋਈ ਬੰਦੇ ਨੂੰ ਕੋਈ ਸੱਟ ਫੇਟ ਨੁਕਸਾਨ ਕਰ ਜੋ ਬਚੇ ਬਚੇ, ਪਰ ਇਹ ਥੋੜ੍ਹੀ ਬਚ ਸਕਦੇ ਨੇ ਬੰਦੇ, ਨਹੀਂ ਬਚ ਸਕਦੇ।
ਇਹ ਥੋੜ੍ਹਾ ਬਚ ਸਕਦਾ, ਬਿਲਕੁਲ ਜੀ।
ਤੇ ਇਹਨਾਂ ਨੂੰ ਇਹ ਸੋਚਣਾ, ਚਲੋ ਜੇ ਪਹਿਲੀ ਗੱਲ ਤਾਂ ਅਸੀਂ ਪ੍ਰਸ਼ਾਸਨ ਧੰਨਵਾਦ ਕਰਦੇ, ਬਹੁਤ ਵਧੀਆ ਕੰਮ ਕਰ ਰਿਹਾ।
ਜੀ।
ਪ੍ਰਸ਼ਾਸਨ ਵੱਲੋਂ ਕੋਈ ਢਿੱਲ ਵਰਤੀ ਗਈ ਜਾਂ ਰੱਬ ਨਾ ਕਰੇ ਕਈ ਵਾਰ ਉਹੀ ਬੰਦਾ ਰਹਿ ਗਿਆ ਜਾਂ ਕਿਸੇ ਦੇ ਵਾਧੂ ਪੈ ਗਿਆ, ਜਾਂ ਮੰਨ ਕੇ ਚਲੋ ਢਿੱਲੀ ਵਰਤੀ ਗਈ ਜਾਂ ਕੋਈ ਬੰਦਾ ਬਾਹਰ ਰਹਿ ਗਿਆ, ਉਹ ਪਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਰਹੂਗਾ।
ਹੂੰ। ਜੀ। ਜੀ।
ਲੋਕਾਂ ਨੂੰ ਪਤਾ ਹੀ ਲੱਗ ਜਾਣਾ, ਗੁਰੂ ਮਹਾਰਾਜ ਨੂੰ ਪਤਾ ਲੱਗ ਜਾਣਾ ਵੀ ਇਹ ਬੰਦੇ ਨੇ ਘੋਰ ਪਾਪ ਕੀਤਾ।
ਜੀ। ਜੀ।
ਤੇ ਇੱਕ ਇਹਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਕ ਇਹਦੇ ਵਿੱਚ ਸਿਆਸਤ ਨਾ ਵਰਤੀ ਜਾਵੇ, ਕਿਉਂਕਿ ਇਹ ਜਿਨ੍ਹਾਂ ਨੇ ਵੀ ਸਿਆਸਤ ਵਰਤੀ ਹੈ ਗੁਰੂ ਮਹਾਰਾਜ ਤੇ, ਉਹ ਸਭ ਦਾ ਬੇੜਾ ਗਰਕ ਹੋਇਆ।
ਜੀ।
ਚਲੋ ਅੱਜ ਤਾਂ ਪਿੰਡਾਂ ਦੇ ਪੰਚ ਸਰਪੰਚ ਜਾਂ ਕੋਈ ਨੰਬਰਦਾਰ ਆ ਜਾਂ ਕੋਈ ਕਮੇਟੀ ਦਾ ਪ੍ਰਧਾਨ ਆ ਜਾਂ ਕੋਈ ਜਥੇਬੰਦੀ ਦਾ ਪ੍ਰਧਾਨ ਆ, ਅੱਜ ਤਾਂ ਬਹੁਤ ਛੋਟੇ ਆਂਗੇ, ਪਰ ਇਹਦੇ ਵਿੱਚ ਸਿਆਸਤ ਨਾ ਵਰਤੀ ਜਾਵੇ।
ਬਿਲਕੁਲ। ਹੂੰ। ਹੂੰ।
ਇਹ ਤੁਸੀਂ ਸਿੱਧਾ ਜਾਂ ਹਾਂ ਕਿਸੇ ਦੀ ਕੋਈ ਨਿੱਜੀ ਦੁਸ਼ਮਣੀ ਦੇ ਆਪਸ ਵਿੱਚ ਉਹਨੂੰ ਦੂਰ ਛੱਡ ਕੇ ਇਹ ਸਮਝੋ ਵੀ ਆਪਣਾ ਪਿਓ ਦੀ ਬੇਅਦਬੀ ਹੋਈ ਆ, ਵੀ ਆਪਾਂ ਇੱਕ ਦੂਜੇ ਦਾ ਸਾਥ ਦਈਏ, ਕਿਸੇ ਦਾ ਵਾਧੂ ਨਾਂ ਨਾ ਲਈਏ।
ਹੂੰ। ਹੂੰ। ਹੂੰ।
ਜਿਹੜਾ ਸਾਹਮਣੇ ਆ ਅਸਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ।
ਹੂੰ।
ਵੀ ਦੇਖੋ, ਮੰਨ ਲਓ ਕਿਸੇ ਤੇ ਕੋਈ ਚੋਰੀ ਦਾ ਇਲਜ਼ਾਮ ਲਾ ਜਾਂ ਕਿਸੇ ਦਾ ਇਲਜ਼ਾਮ ਲਾ ਦੇ, ਕੋਈ ਮੇਰੇ ਤੇ ਇਲਜ਼ਾਮ ਲਾਤਾ, ਮੈਨੂੰ ਗਾਲ ਕੱਢੀ, ਮੈਨੂੰ ਉਹ ਇਲਜ਼ਾਮ ਝੱਲਣਾ ਵੀ ਔਖਾ। ਇਹ ਕਿਸੇ ਤੇ ਆਪਾਂ ਗੁਰੂ ਮਹਾਰਾਜ ਦਾ ਇਲਜ਼ਾਮ ਲਾਉਣਾ ਵਾਧੂ, ਇਹ ਵੀ ਬਹੁਤ ਵੱਡਾ ਪਾਪ ਆ, ਕਿਉਂਕਿ ਪੀੜ੍ਹੀਆਂ ਤੱਕ ਜਾਂਦਾ ਜੀ, ਲੋਕਾਂ ਦੀ ਨਿਗਾਹ ਤੱਕ ਜਾਂਦਾ।
ਹੂੰ। ਹੂੰ। ਹੂੰ।
ਹੋ ਸਕਦਾ ਜੇਲ੍ਹ 'ਚ ਸੂਰਮੇ ਬਹੁਤ ਬੈਠੇ ਆ, ਹੋ ਸਕਦਾ ਕਿਸੇ ਦੇ ਕਸੂਰ ਨਾ ਹੋਵੇ, ਉਹਨੂੰ ਉੱਥੇ ਮਾਰ ਦੇਣ, ਕਿਸੇ ਦਾ ਨੁਕਸਾਨ ਵੱਡਾ ਹੋ ਜੇ ਤੇ ਪੰਥ ਦਾ ਮਿਹਣਾ ਜਿਹੜਾ ਉਹ ਵੀ ਬਹੁਤ ਵੱਡਾ ਹੁੰਦਾ।
ਜੀ। ਹੂੰ। ਜੀ। ਬਹੁਤ ਵੱਡਾ ਹੁੰਦਾ। ਅੱਛਾ, ਇੱਕ ਗੱਲ ਹੋਰ ਦੱਸਿਓ ਵੀ ਜਿਵੇਂ ਲੋਕਾਂ ਦੇ ਹੋਰ ਸਵਾਲ ਹੁੰਦੇ ਹੈਗੇ, ਸਾਨੂੰ ਬਹੁਤ ਲੋਕਾਂ ਨੇ ਇਹ ਸਵਾਲ ਕੀਤੇ ਸੀਗੇ ਵੀ ਚਲੋ ਪ੍ਰਸ਼ਾਸਨ ਨੇ ਤਾਂ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਆ ਦੇਣੀ ਆ, ਵੀ ਪਿੰਡ ਵੱਲੋਂ ਅਜਿਹੇ ਲੋਕਾਂ ਦਾ, ਮਾੜੇ ਲੋਕਾਂ ਦਾ, ਪਾਪੀ ਲੋਕਾਂ ਦਾ ਕੋਈ, ਜਿਵੇਂ ਆਪਾਂ ਅਕਸਰ ਕਹਿ ਦਿੰਦੇ ਹੁੰਦੇ ਵੀ ਉਹਦਾ ਭਾਂਡਾ ਤਿਆਗ ਦਿਓ, ਵੀ ਐਦਾਂ ਦਾ ਕੁਝ ਕੀਤਾ ਜਾਊਗਾ?
ਭਾਂਡਾ ਚਾਹੀਦਾ। ਹਾਂਜੀ ਹਾਂਜੀ, ਹਜੇ ਦੇਖੋ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਜਿਹੜੇ ਦੋਸ਼ੀ ਸਾਹਮਣੇ ਆ ਗਏ ਪਿੰਡ ਦੇ ਵਿੱਚ, ਅਸੀਂ ਤਾਂ ਹੀ ਇਹ ਕਹਿਣਾ ਵੀ ਇੱਕ ਅਥਵਾਕ ਬਣਾ ਕੇ ਰੱਖੋ ਵੀ ਪਿੰਡ ਦੇ ਵਿੱਚ ਕੋਈ ਰੌਲਾ ਨਾ ਪਾਓ, ਕਿਉਂਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ।
ਜੀ। ਜੀ।
ਜੇ ਨਹੀਂ ਕਰੂਗਾ, ਜਿਹੜੇ ਰੋਸ ਮੁਜ਼ਾਹਰੇ ਧਰਨੇ ਕੁਛ ਵੀ ਕਰਨਾ ਪਊਗਾ, ਆਪਾਂ ਜਿੱਥੇ ਤੱਕ ਜਾਣਾ ਪਊ ਜਾਵਾਂਗੇ, ਵੀ ਆਪਾਂ ਸ਼ਾਂਤੀਮਈ ਨਾਲ ਉਹ ਕਰੋ।
ਜੀ। ਜੀ।
ਜਿੱਦੇ ਬੰਦੇ ਕੋਈ ਵੀ ਦੋਸ਼ੀ ਸਾਹਮਣੇ ਆ ਗਿਆ, ਉਹਦਾ ਭਾਂਡਾ ਤਿਆਗਿਆ ਜਾਊਗਾ।
ਜੀ।
ਠੀਕ ਆ, ਉਹਨਾਂ ਦੇ ਪਰਿਵਾਰ ਦੇ ਕਹਿੰਦੇ ਵੀ ਸਾਨੂੰ, ਜਾਂ ਕੋਈ ਕਹਿੰਦਾ ਵੀ ਯਾਰ ਮੈਂ ਮੱਥਾ ਟੇਕਣਾ, ਹੁਣ ਉਹਨੂੰ ਗੁਰੂ ਘਰ ਤੋਂ ਆਪਾਂ ਰੋਕ ਨਹੀਂ ਸਕਦੇ, ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ, ਪਰ ਉਹਨਾਂ ਨਾਲ ਭਾਈ ਵੀ ਆਪਾਂ ਨਹੀਂ ਇਹ ਕਰ।
ਹੂੰ। ਗੁਰੂ ਘਰ ਤੋਂ ਤਾਂ ਰੋਕ ਨਹੀਂ ਸਕਦੇ, ਬਿਲਕੁਲ। ਜਿਹੜੀ ਵਿਚਾਰਕ ਮਤਭੇਦ ਅਤੇ ਭਾਈਚਾਰਕ ਸਾਂਝ ਖਤਮ ਕੀਤੀ ਜਾਣੀ ਹੈ।
ਹਾਂ ਹਾਂ ਭਾਈਚਾਰਕ ਜਿਵੇਂ ਇਹ ਵੀ ਹੋਣਾ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨਾਂ ਦੇ ਕੋਈ ਜਿਵੇਂ ਕੋਈ ਆਪਣਾ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਘਰੇ ਨਾ ਕੋਈ ਪ੍ਰੋਗਰਾਮ ਕਰਨਾ, ਅਖੰਡ ਪਾਠ ਉਹਨਾਂ ਦੇ ਘਰੇ ਨਾ ਮਹਾਰਾਜ ਸਵਾਰੀ ਸਰੂਪ ਮਹਾਰਾਜ ਗੁਰੂ ਮਹਾਰਾਜ ਮਹਾਰਾਜ ਸਰੂਪ ਨਾ ਜਾਵੇ।
ਜੀ। ਜੀ ਜੀ, ਮਹਾਰਾਜ ਦਾ ਸਰੂਪ ਜਾਂ ਵੀ ਮਤਲਬ ਨਾ ਜਾਵੇ ਉਹਨਾਂ ਦੇ ਘਰ ਤੱਕ ਨਾ ਪਹੁੰਚੇ। ਨਹੀਂ ਹੋਣਾ ਵੀ ਇਹੋ ਜਿਹੇ ਮਾੜੇ ਅਨਸਰਾਂ ਨਾਲ ਇਹੀ ਚਾਹੀਦਾ। ਸੋ ਕਈ ਲੋਕਾਂ ਦੇ ਸਵਾਲ ਸੀ। ਅੱਛਾ, ਇੱਕ ਜਾਣਕਾਰੀ 'ਚ ਹੋਰ ਵਾਧਾ ਕਰਿਓ, ਬਹੁਤ ਲੋਕ ਪੁੱਛਦੇ ਸੀ ਜੀ ਇਹ ਕਿਹੜਾ ਪਿੰਡ ਆ, ਕਿਹੜੇ ਪਿੰਡ ਦੀ ਘਟਨਾ, ਕਿੱਥੇ ਕੇ ਪਿੰਡ ਪੈ ਜਾਂਦਾ, ਤੁਸੀਂ ਸਾਡੇ ਦਰਸ਼ਕਾਂ ਨੂੰ ਉਹ ਵੀ ਦੱਸ ਦਿਓ।
ਆਪਣਾ ਪਿੰਡ ਠੀਕਰੀ ਵਾਲਾ ਜੀ, ਧੰਨ ਅੰਮ੍ਰਿਤਸਰ ਸੇਵਾ, ਆਪਣੇ ਅੰਮ੍ਰਿਤਸਰ ਸਾਹਿਬ ਸੇਵਾ ਠੀਕਰੀ ਵਾਲਾ, ਆਜ਼ਾਦੀ ਘੁਲਾਟੀਏ ਨੇ, 92ਵੀਂ ਵਰਸੀ ਸੀ ਉਹਨਾਂ ਦੀ।
ਜੀ। ਜੀ। ਜੀ।
ਆਪਣਾ ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ, ਬਹੁਤ ਵੱਡਾ ਪਿੰਡ ਆਪਣਾ, ਇਤਿਹਾਸਕ ਪਿੰਡ ਆ, ਕੁਰਬਾਨੀਆਂ ਨੇ।
ਜੀ। ਜੀ। ਜੀ।
ਬਾਕੀ ਆਪਣੇ ਪਿੰਡ ਦੇ ਲੋਕ ਨਾ ਅਣਖੀ ਨੇ, ਕਿਉਂਕਿ ਗੁੜ੍ਹਤੀ ਬਾਬਾ ਸੇਵਾ ਸਿੰਘ ਦੀ ਮਿਲੀ ਵੀ ਆ, ਆਜ਼ਾਦੀ ਘਰਾਟੀ ਸ਼ਹੀਦ ਸ਼ਹੀਦ ਆਪਣੇ ਬਾਬਾ ਸੇਵਾ ਸਿੰਘ ਨੇ ਆਪਣੇ, ਚਲੋ ਵਿੱਚ ਮਾੜੇ ਬੰਦਿਆਂ ਕਰਕੇ ਪਿੰਡ ਦੀ ਬਦਨਾਮੀ ਹੋ ਜਾਂਦੀ ਆ ਤੇ ਵਿੱਚ ਅਣਖੀ ਬੰਦੇ, ਸਾਰਾ ਪਿੰਡ ਅਣਖ, ਚਲੋ ਜੇ ਦੋ ਚਾਰ ਮਾੜੇ ਹੁੰਦੇ ਆ ਫਿਰ ਸਾਰੇ ਪਿੰਡ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ।
ਜੀ ਜੀ, ਬਦਨਾਮੀ ਹੋ ਜਾਂਦੀ ਹੈ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਉਸ ਤੋਂ ਇਲਾਵਾ ਇੱਕ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ, ਦੇਖੋ ਪ੍ਰਸ਼ਾਸਨ ਨੂੰ, ਜਿਹੜਾ ਬੰਦਾ ਸਹੀ ਤੇ ਜਿਹੜਾ ਬੰਦਾ ਦੋਸ਼ੀ ਪਾਇਆ ਉਹ 'ਤੇ ਪਰਚਾ ਪੈ ਜਾਵੇ, ਕਿਸੇ ਬੇਦੋਸ਼ੀ 'ਤੇ ਪਰਚਾ ਨਾ ਪਾਇਆ ਜਾਵੇ। ਜਿਹੜਾ ਦੋਸ਼ੀ ਆ ਉਹਨੂੰ ਛੱਡਿਆ ਨਾ ਜਾਵੇ, ਕਿਉਂਕਿ ਜੇ ਦੋਸ਼ੀ ਨੂੰ ਆਪਾਂ ਨਜ਼ਰਅੰਦਾਜ਼ ਕਰਦੇ ਹਾਂ ਉਹ ਵੀ ਬਹੁਤ ਵੱਡਾ ਗੁਨਾਹ ਗਾ।
ਜੀ ਜੀ
ਕਿਸੇ ਵਾਧੂ ਕੋਈ ਪ੍ਰੈਸ਼ਰ ਥੱਲੇ ਆ ਕੇ ਪਰਚਾ ਪੈਂਦਾ ਉਹ ਵੀ ਬਹੁਤ ਵੱਡਾ ਪਾਪ ਆ।
ਜੀ।
ਕੋਈ ਬੰਦਾ ਇਹ 'ਤੇ ਸਿਆਸਤ ਕਰਦਾ ਉਹਦੇ ਵਾਸਤੇ ਬਹੁਤ ਵੱਡਾ ਪਾਪ ਆ। ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੱਚ ਦਾ ਸਾਥ ਦਿਓ।
ਤੇ ਇੱਕ ਹੋਰ ਦੱਸੋ, ਜਿਹੜੀ ਸਭ ਤੋਂ ਮੇਨ ਗੱਲ ਕਰਨ ਵਾਲੀ ਹੈ, ਜਿਵੇਂ ਕੁਲਦੀਪ ਸਿੰਘ ਦੀਆਂ ਫੋਟੋਆਂ ਨਿਕਲ ਕੇ ਆਈਆਂ ਨੇਗੀਆਂ ਬਰਨਾਲਾ ਦੇ ਐਮਐਲਏ ਕਾਲਾ ਢਿੱਲੋਂ ਨਾਲ, ਚਰਨਜੀਤ ਚੰਨੀ ਨਾਲ, ਜਿਵੇਂ ਮਤਲਬ ਹੁਣ ਲੋਕਾਂ ਦੇ ਵੀ ਸਵਾਲ ਆ, ਜਦੋਂ ਫੋਟੋਆਂ ਹਰ ਵੱਡੇ ਚੈਨਲਾਂ ਨੇ ਚਲਾਈਆਂ ਨੇਗੀਆਂ, ਤੁਸੀਂ ਦੇਖਿਆ ਹੀ ਹੋਣਗੀਆਂ, ਵੀ ਹੁਣ ਜੇ ਇੱਕ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ ਦੇਖੀਏ ਵੀ ਕਾਲਾ ਢਿੱਲੋਂ ਜਾਂ ਚਰਨਜੀਤ ਸਿੰਘ ਚੰਨੀ ਇਹ ਥੋੜ੍ਹਾ ਕਹੂਗਾ ਵੀ ਤੁਸੀਂ ਬੇਅਦਬੀ ਕਰ ਦਿਓ, ਹਨਾ?
ਹਾਂਜੀ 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 ਹਾਂ, ਦੇਖਿਆ ਦੇਖਿਆ ਨਹੀਂ ਨਹੀਂ, ਦੇਖੋ
ਵੀ ਜਿਹੜੇ, ਨਹੀਂ ਨਹੀਂ, ਮੇਰੀ ਗੱਲ ਪੂਰੀ ਹੋਣ ਦਿਓ ਜੀ, ਜਿਹੜੇ ਲੋਕ ਮਤਲਬ ਇਹ ਗੱਲ ਕਹਿ ਰਹੇ ਆ ਜੀ ਫਲਾਨਾ ਬੰਦਾ ਵੀ ਇਹ ਚ ਦੋਸ਼ੀ ਆ, ਉਹ ਵੀ ਦੋਸ਼ੀ ਆ, ਉਹ ਵੀ ਦੋਸ਼ੀ ਆ, ਵੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਯਾਰ ਵੀ ਜਿਹੜਾ ਨਜਾਇਜ਼ ਬੰਦਾ ਉਹਦੇ ਤੇ ਕੋਈ ਇਲਜ਼ਾਮ ਨਾ ਲੱਗੇ?
ਆਪਾਂ ਪਹਿਲੇ ਹੀ ਕਹਿਤਾ ਜੀ, ਇਹਦੇ ਵਿੱਚ ਸਿਆਸਤ ਨਾ ਖੇਡੋ, ਕਿਉਂਕਿ ਇਹ ਉਹ ਤਾਂ ਆਪ ਹੀ ਮੰਨੀ ਜਾਂਦਾ ਮੈਨੂੰ ਸਰੋਪਾ ਨਹੀਂ ਦਿੱਤਾ ਗਿਆ, ਉਹਦਾ ਮਕਸਦ ਹੀ ਮੈਂ ਦੱਸਤਾ, ਠੀਕ ਆ।
ਜੀ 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 ਜੀ
ਬਾਕੀ ਚਲੋ ਦੇਖੋ, ਇਹ ਨਹੀਂ ਥੋੜ੍ਹੀ ਆ ਵੀ ਹਰੇਕ ਦਾ ਸਰਬ ਸਾਂਝਾ ਪਿਤਾ ਗਾ ਉਹ, ਕੋਈ ਮੈਂ ਨਹੀਂ ਕਹਿੰਦਾ ਵੀ ਕੋਈ ਚਾਹੁੰਦਾ ਹੋਊਗਾ, ਕੋਈ ਲੀਡਰ ਜਾਂ ਕੋਈ ਹੋਰ ਮੰਤਰੀ ਕੋਈ ਚਾਹੁੰਦਾ ਹੋਊਗਾ ਇਹ ਵੀ ਇਹਨਾਂ ਉਹਨਾਂ ਦਾ ਹੱਥ ਉਹ, ਆਪਾਂ ਨਹੀਂ ਇਹ ਗੱਲਬਾਤ, ਕਿਉਂਕਿ ਇਹ ਫਿਰ ਉਹੀ ਆ ਕਿ ਨਾ ਸਿਆਸੀ, ਇਹਦੇ ਸਿਆਸੀ ਮੁੱਦਾ ਨਹੀਂ, ਉਹ ਹਾਂ ਉਹਨੂੰ ਸਾਈਡ 'ਤੇ ਕਰਕੇ ਜਿਹੜੇ ਅਸਲ ਮੁਲਜ਼ਮ ਫੜੇ ਜਾਣ, ਕੋਈ ਸਿਆਸਤ ਨਾ ਆਵੇ, ਕਿਉਂਕਿ ਕਾਲਾ ਢਿੱਲੋਂ ਵੀ ਉਹਦਾ ਪਿਓ ਗੁਰੂ ਗ੍ਰੰਥ ਸਾਹਿਬ ਆ, ਚਰਨਜੀਤ ਚੰਨੀ ਦਾ ਪਿਓ ਗੁਰੂ ਗ੍ਰੰਥ ਸਾਹਿਬ, ਸਭ ਦਾ ਪਿਓ ਸਰਬ ਸਾਂਝਾ ਹੈਗਾ, ਕੋਈ ਇਹਦੇ ਵਿੱਚ ਨਹੀਂ ਹੈਗਾ।
ਜੀ, ਬਿਲਕੁਲ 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 ਬਿਲਕੁਲ। ਜੀ ਜੀ ਜੀ, ਬਿਲਕੁਲ। ਸਿਆਸੀ, ਹਾਂਜੀ, ਜਿਹੜੀ ਸਿਆਸੀ ਖੇਡ ਖੇਡੀ ਜਾ ਰਹੀ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਚਲੋ ਲੋਕ ਜੇ ਕੋਈ ਇਹ ਇਲਜ਼ਾਮ ਲਾਉਂਦੇ ਗਲਤ ਨੇ, ਚਲੋ ਠੀਕ ਆ, ਜੇ ਕੋਈ ਹੋਇਆ ਵੀ, ਕੋਈ ਵੀ ਹੋਵੇ, ਚਲੋ ਉਹਦੇ ਵਿੱਚ ਕੋਈ ਲੀਡਰ ਆ, ਕੋਈ ਪੁਲਿਸ ਕਰ ਕੋਈ ਵੀ ਆ, ਉਹਦਾ ਸਾਹਮਣੇ ਆਈ ਜਾਣਾ ਗਾ।
ਜੀ। ਹੂੰ ਹੂੰ
ਆਪਾਂ ਆਪ ਇਲਜ਼ਾਮ ਨਾ ਲਾਈਏ, ਜਿਹੜੀ ਕੋਈ ਗੱਲ ਹੋਣੀ ਆ ਉਹ ਗੁਰੂ ਮਹਾਰਾਜ ਸਾਹਮਣੇ ਲਿਆਊ, ਪ੍ਰਸ਼ਾਸਨ ਸਾਹਮਣੇ ਲਿਆਊਗਾ।
ਹੂੰ,
ਉਹੀ ਗੱਲ ਜੇ ਪ੍ਰਸ਼ਾਸਨ ਕੋਲੋਂ ਰਹਿ ਗਈ ਤਾਂ ਗੁਰੂ ਮਹਾਰਾਜ ਤੇ ਲੋਕਾਂ ਦੀ ਨਿਗਾਹ 'ਚੋਂ ਨਹੀਂ ਰਹਿਣਾ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਕੋਈ ਸਾਡੇ ਮਾਧਿਅਮ ਰਾਹੀਂ ਤੁਸੀਂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਜਾਂਦੇ ਜਾਂਦੇ ਉਹ ਵੀ ਕੋਈ ਸੁਨੇਹਾ ਦਿਓ ਵੀ ਜਿਹੜਾ ਇਸ ਜਿਹੜੀ ਪੂਰੀ ਘਟਨਾਕ੍ਰਮ ਦੇ ਪਿੱਛੇ ਜਿਹੜਾ ਸੰਘਰਸ਼ ਪਿੰਡ ਦੇ ਲੋਕਾਂ ਵੱਲੋਂ ਵੀ ਵਿੱਢਿਆ ਗਿਆ ਗਾ, ਸਾਂਝੀ ਏਕਤਾ ਦੀ ਮਿਸਾਲ ਬਣ ਕੇ ਮੂਹਰੇ ਆਇਆਗਾ, ਕਿਉਂਕਿ ਪ੍ਰਸ਼ਾਸਨ ਨੇ ਵੀ ਇਹ ਗੱਲ ਕਹੀ ਆ ਕਿ ਮੈਂ ਡੀਐਸਪੀ ਸਤਵੀਰ ਸਿੰਘ ਬੈਂਸ ਜੀ ਦੀਆਂ ਵੀਡੀਓ ਦੇਖਦਾ ਸੀਗਾ ਵੀ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦ ਆ ਵੀ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਇਸ ਪੂਰੇ ਦੇ ਪੂਰੇ ਕੇਸ ਨੂੰ ਸੁਲਝਾਉਣ ਲਈ।
ਸਤਵੀਰ ਸਿੰਘ ਬਾਈ ਸਾਹਿਬ
ਵੀ ਤੁਸੀਂ ਵੀ ਕੋਈ ਖਾਸ ਬੇਨਤੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਲੋਕਾਂ ਸਾਹਮਣੇ ਉਹ ਆਪਦੀ ਗੱਲਬਾਤ ਰੱਖੋ।
ਬੇਨਤੀ ਤਾਂ ਇਹ ਲਿਆਉਣਾ ਚਾਹੁੰਦਾ, ਦੇਖੋ ਪਿੰਡ ਦੇ ਵਿੱਚ ਆਪਾਂ ਇੱਕ ਅਥਵਾਕ ਬਣਾ ਕੇ ਰੱਖੋ, ਨਿੱਜੀ ਰੰਜਿਸ਼ ਨੂੰ ਛੱਡ ਕੇ ਅਸਲ ਚਿਹਰਾ ਸਾਹਮਣੇ ਲਿਆਓ।
ਜੀ ਜੀ ਜੀ
ਜੇ ਅਸਲ ਚਿਹਰਾ ਚਾਹੇ ਆਪਣਾ ਮਿੱਤਰ ਆ, ਭੈਣ ਭਰਾ ਕੋਈ ਵੀ ਆ, ਉਹਨੂੰ ਸਾਹਮਣੇ ਲਿਆਓ।
ਜੀ, ਹੂੰ,
ਉਹਨੂੰ ਇੱਕ ਇਹ ਆ ਕਿਸੇ ਦਬਾਅ ਹੇਠ ਨਾ ਆਓ। ਲੋਕਾਂ ਨੂੰ ਇਹ ਕਹਿਣਾ ਤੁਹਾਡੇ ਹਰੇਕ ਦੇ CCTV ਕੈਮਰੇ ਲਗਭਗ ਬਹੁਤ ਜ਼ਿਆਦਾ ਲੱਗੇ ਹੋਏ, ਲਗਭਗ 20-25% ਪਿੰਡ 'ਚ ਆਪਣੇ ਕੈਮਰੇ ਲੱਗੇ ਹੋਏ ਨੇ, ਵੀ ਤੁਸੀਂ ਆਪੋ ਆਪਣੇ ਕੈਮਰੇ ਫਰੋਲੋ, ਹੋ ਸਕਦਾ ਤੁਹਾਡੇ ਵੀ ਕੈਮਰੇ ਦੇ ਵਿੱਚ ਆ ਜੇ, ਜਾਂ ਹੋ ਸਕਦਾ ਤੁਸੀਂ ਅੰਗ ਖਿਲਾਰਦਾ ਕੋਈ ਦੇਖ ਲਿਆ, ਜਾਂ ਕੋਈ ਉਹਨਾਂ ਬਿਨਾਂ ਇਹਨਾਂ ਬੰਦੇ ਤੋਂ ਬਿਨਾਂ ਹੋਰ ਦੇਖ ਲਿਆ, ਜਾਂ ਕੋਈ ਉਹਨਾਂ ਦੀ ਕੋਈ ਤੁਹਾਨੂੰ ਕੋਈ ਜਾਂਚ ਪਤਾ ਹੋਵੇ ਉਹਨਾਂ ਬਾਰੇ ਵੀ ਕੋਈ ਇਹਨਾਂ ਨੇ ਪਲਾਨਿੰਗ ਬਣਾਈ ਆ, ਬੰਦੇ ਇਨਵੋਲਵ ਹੋਰ ਨੇ ਵਿੱਚ, ਤੁਹਾਡੇ ਲਈ ਕੋਈ ਸਬੂਤ ਆ, ਤੁਸੀਂ ਪੰਚਾਇਤ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਸ਼ਾਸਨ ਦੀ ਮਦਦ ਕਰੋ।
ਜੀ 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 ਜੀ, ਹੂੰ ਜੀ ਜੀ ਜੀ
ਸਾਰਾ ਪਿੰਡ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ, ਕੋਈ ਤੁਹਾਡਾ ਜੇ ਬਾਅਦ ਜੇ ਤੁਹਾਨੂੰ ਡਰ ਆ, ਨਾ ਵੀ ਗੁਪਤ ਰੱਖਿਆ ਉਹ, ਤੁਸੀਂ ਸਟ੍ਰੈਸ ਕਿਸੇ ਦਬਾਅ ਤੋਂ ਬਿਨਾਂ ਆ ਕੇ ਸਾਹਮਣੇ ਆ ਕੇ ਸਾਨੂੰ ਦੱਸ ਸਕਦੇ ਹੋ, ਤੁਹਾਡਾ ਨਾਂ ਵੀ ਗੁਪਤ ਰੱਖਿਓ, ਸਾਡੀ ਮਦਦ ਕਰੋ।
ਜੀ। ਬੇਵਜ੍ਹਾ ਕੋਈ ਬਦਨਾਮ ਨਾ ਹੋਵੇ ਤੇ ਜਿਹੜਾ ਅਸਲ ਆਰੋਪੀ ਉਹ ਬਖਸ਼ਿਆ ਨਾ ਜਾਵੇ, ਕਹਿਣ ਦਾ ਭਾਵ ਇਹੀ ਆ ਤੁਹਾਡਾ।
ਹਾਂਜੀ, ਜਿਵੇਂ ਇੱਕ ਹੁਣ ਆਪਣੇ ਭਾਈ ਗੁਰਜੀਤ ਸਿੰਘ ਜੀ ਨੇ, ਹੋ ਸਕਦਾ ਸ਼ਬਦ ਦੀ ਹੇਰ ਫੇਰ ਹੋ ਗਈ ਹੋਵੇ, ਉਹ 400 ਦਿਨ ਹੋਏ ਕਰੀਬ ਉਹਨਾਂ ਨੂੰ, 10 ਮਹੀਨੇ ਸਾਲ ਹੋ ਗਿਆ ਸੀਗਾ 2025 'ਚ।
ਹੂੰ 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 ਹੂੰ
ਉਹਨਾਂ ਨੇ ਸੰਘਰਸ਼ ਵਿੱਢਿਆ ਵੀ ਇਹ 'ਤੇ ਇੱਕ ਕਾਨੂੰਨ ਬਣਨਾ ਚਾਹੀਦਾ ਜਿਹੜਾ ਟਾਵਰ 'ਤੇ ਬੈਠੇ 400, 400, ਹਾਂਜੀ, ਤੇ ਉਹ ਦੇਖੋ ਵੀ ਇੰਨਾ ਉੱਚੇ 400 ਫੁੱਟ ਉੱਤੇ ਬੈਠੇ ਨੇ ਉਹ, ਠੰਡ, ਗਰਮੀ, ਸਰਦੀਆਂ, ਮੀਂਹ ਕਣੀ ਸਭ ਉੱਤੇ ਲੰਘਾ ਲਿਆ ਉਹਨਾਂ ਨੇ।
ਜਿਹੜੇ ਟਾਵਰ ਤੇ ਮੋਰਚਾ ਲਾਈ ਬੈਠੇ ਨੇ ਸਿੰਘ ਜੀ। ਹੂੰ
ਹੁਣ ਲੋਕ ਦੇਖਦੇ ਨੇ ਵੀ ਉਹ ਖਾਲਸਾ ਜੀ ਨੇ, ਵੀ ਯਾਰ ਉਹ ਖਾਲਸਾ ਜੀ ਤਾਂ ਹੈਗੇ ਨੇ।
ਹੂੰ
ਤੁਸੀਂ ਇਹ ਵੀ ਦੇਖੋ ਵੀ ਸਾਰੇ ਧਰਮਾਂ ਦੀ ਗੱਲ ਕਰਦੇ ਆ, ਸਾਰੇ ਧਰਮ ਉਹਨਾਂ ਦਾ ਸਾਥ ਦਿਓ।
ਬਿਲਕੁਲ ਜੀ, ਬਿਲਕੁਲ
ਹਿੰਦੂ, ਮੁਸਲਮਾਨ, ਈਸਾਈ, ਸਿੱਖ ਜੋ ਵੀ ਹੈਗੇ, ਸਭ ਧਰਮਾਂ ਦੀ ਉਹਨਾਂ ਨੇ ਸਭ ਧਰਮ ਵਾਸਤੇ ਕਿਹਾ, ਨਾ ਕਿ ਇਕੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਿਹਾ ਵੀ ਉਹ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੁੰਦੇ, ਕਿਉਂਕਿ ਸਾਰੀ ਜਾਗ ਜੋਤ ਨੇ ਵੀ ਤੁਸੀਂ ਭਾਈ ਵੀ ਸਭ ਧਰਮਾਂ ਦੇ ਇਹਨਾਂ ਤੇ ਇੱਕ ਕਾਨੂੰਨ ਬਣਨਾ ਚਾਹੀਦਾ।
ਜੀ। ਕਾਨੂੰਨ ਸਪੈਸ਼ਲ ਬਣਨਾ ਚਾਹੀਦਾ ਗਾ ਵੀ ਕਿਉਂ।
ਕਾਨੂੰਨ ਵੀ ਹਾਂ ਇਹੋ ਜਿਹਾ ਬਣੇ, ਨਾ ਤਾਂ ਉਹ ਬੰਦੇ ਜ਼ਮਾਨਤ ਹੋਵੇ, ਜਿੰਨੀ ਸਜ਼ਾ ਦਿੱਤੀ ਉਹਦੇ ਵਿੱਚ ਨਾ ਜ਼ਮਾਨਤ ਹੋਵੇ।
ਜੀ ਜੀ ਜੀ
ਇੱਕ ਗੱਲ ਇਹ ਆ, ਹੁਣ ਦੇਖੋ ਬੇਅਦਬੀਆਂ ਬਹੁਤ ਟਾਈਮ ਦੀ ਹੁੰਦੀ ਆ ਰਹੀਆਂ ਨੇ, ਦੋ ਚਾਰ ਬੰਦੇ ਨੂੰ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਂਦੀ ਆ, ਅਸਲ ਚਿਹਰੇ ਫੇਰ ਇਹਦੇ ਰੁਕ ਹੀ ਨਹੀਂ ਰਹੀਆਂ ਬੇਅਦਬੀਆਂ।
ਜੀ
ਦੁੱਖ ਤਾਂ ਇਹ ਗੱਲ ਦਾ ਕੋਈ ਸ਼ਬਦ ਨਹੀਂ ਹੈਗੇ, ਇੰਨਾ ਮਨ ਖਰਾਬ ਹੋ ਜਾਂਦਾ ਜੀ ਇਹ ਗੱਲ।
ਖਰਾਬ ਹੋ ਜਾਂਦਾ ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ, ਕਿਉਂਕਿ ਲੋਕਾਂ ਦੇ ਸਾਨੂੰ ਬਹੁਤ ਸਵਾਲ ਸੀ, ਮੈਸੇਜ ਆਉਂਦੇ ਸੀ ਵੀ ਬੇਅਦਬੀ ਦੀ ਘਟਨਾ ਹੋਈ ਕਿੱਥੇ ਆ, ਇਹਦੇ ਪਿੱਛੇ ਕਾਰਨ ਕੀ ਨਿਕਲ ਕੇ ਆਇਆ।
ਹਾਂਜੀ
ਸੋ ਮੈਂਬਰ ਸਾਹਿਬ ਨੇ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖ ਹੀ ਦਿੱਤੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਸਟ ਤੇ ਇੱਕ ਫੇਰ ਸੁਨੇਹਾ ਵੀ ਇਸ ਜਿਹੜਾ ਮਸਲਾ ਗਾ ਤੇ ਸਿਆਸਤ ਨਾ ਕੀਤੀ ਜਾਵੇ, ਵੀ ਪਿੰਡ ਦੇ ਭਾਈਚਾਰਕ ਸਾਂਝ ਬਣਾ ਕੇ ਰੱਖੋ ਤੇ ਹੋਰ ਵੀ ਜੇ ਕਿਸੇ ਕੋਲੇ ਕੋਈ ਦੋਸ਼ੀਆਂ ਦੇ ਖਿਲਾਫ ਸਬੂਤ ਨੇ ਤਾਂ ਉਹ ਪਿੰਡ ਦੀ ਗ੍ਰਾਮ ਪੰਚਾਇਤ ਦੀ ਮਦਦ ਕਰੋ ਜਾਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਪ੍ਰਬੰਧਕ ਜੋ ਬਣੀ ਵੀ ਹੈਗੀ ਉਹਨਾਂ ਕੋਲੇ ਲਿਆ ਕੇ ਤੁਸੀਂ ਸਬੂਤ ਰੱਖੋ ਬਿਨਾਂ ਕਿਸੇ ਦਬਾਅ ਤੋਂ।
ਹਾਂਜੀ ਹਾਂਜੀ
ਸੋ ਇਹ ਲੋਕ ਤੁਹਾਡੇ ਨਾਲ ਖੜਨਗੇ, ਕਿਉਂਕਿ ਕੋਈ ਛੋਟਾ ਕੰਮ ਨਹੀਂ ਹੈਗਾ। ਸਾਡੇ ਬਹੁਤ ਘਟਨਾਵਾਂ ਪੰਜਾਬ ਦੇ ਵਿੱਚ ਇਹ ਅਕਸਰ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇਗੀਆਂ।
ਹਾਂਜੀ ਹਾਂਜੀ
ਸਾਰੇ ਰਾਜਾਂ ਦੀ ਐਕਸਪਾਇਰੀ ਡੇਟ ਹੁੰਦੀ ਹੈ, ਇਕੱਲੇ ਆਪਣੇ ਖਾਲਸੇ ਰਾਜ ਦੀ ਐਕਸਪਾਇਰੀ ਡੇਟ ਨਹੀਂ ਹੈਗੀ, ਠੀਕ ਹੈ, ਉਹੀ ਗੱਲ ਆ।
ਹਾਂਜੀ।
ਤੇ ਬਾਕੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਤੇ ਕਮੈਂਟ ਕਰਿਓ ਤੇ ਕੋਈ ਹੋਰ ਜਾਣਕਾਰੀ ਨਿਕਲ ਕੇ ਆਈ ਤਾਂ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ ਆਪਣੇ ਇਸ ਮਾਧਿਅਮ ਰਾਹੀਂ। ਸੋ ਸੁਣਦੇ ਰਹੋ, ਦੇਖਦੇ ਰਹੋ TEJPREETTALKS। ਤਦ ਤੱਕ ਲਈ ਨਵੇਂ ਦਿਨ ਕੋਈ ਨਵੀਂ ਵੀਡੀਓ ਲੈ ਕੇ ਕਿਸੇ ਮੁੱਦੇ ਤੇ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, FACEBOOK page ਨੂੰ ਫੋਲੋ ਕਰਿਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।